ਹਾਂਜੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਮੈਂ ਤੁਹਾਡਾ ਛੋਟਾ ਭਰਾ ਅਮਰਪਾਲ ਸਿੰਘ ਬੱਬੂ ਤੇ ਆਪਾਂ ਖੜੇ Talwandi Sabo ਟਰੈਕਟਰ ਦੀ ਮੰਡੀ ਤੇ। ਬਾਈ ਆਪਣੇ ਨਾਲ ਆ, ਕਰਦੇ ਆ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ, ਠੀਕ ਹੋ ਬਾਈ ਜੀ?
ਸਤਿ ਸ਼੍ਰੀ ਅਕਾਲ ਜੀ। ਠੀਕ ਹੈ ਜੀ।
ਨਾਮ ਤੇ ਮੋਬਾਈਲ ਨੰਬਰ ਕੀ ਹੈ ਬਾਈ ਜੀ ਆਪਣਾ?
ਹਰਪ੍ਰੀਤ ਸਿੰਘ ਹੈ ਜੀ।
ਠੀਕ ਹੈ ਜੀ, ਤੇ ਮੋਬਾਈਲ ਨੰਬਰ ਬਾਈ ਜੀ?
ਸਤਾਨਵੇਂ ਸੱਤ ਬਾਨਵੇਂ ਤਿਰਾਨਵੇਂ ਸੱਤ ਚੌਦਾਂ।
ਠੀਕ ਹੈ ਜੀ, ਤੇ ਮੇਨ ਲੋਕੇਸ਼ਨ ਬਾਈ ਜੀ?
barnala ਸ਼ਹਿਰ।
barnala ਸਰ।
ਹਾਂਜੀ।
ਠੀਕ ਹੈ ਬਾਈ ਜੀ, ਤੇ ਅੱਜ ਕਿੰਨੇ ਟਰੈਕਟਰ ਲੈ ਕੇ ਆਏ ਬਾਈ?
ਅੱਜ ਅੱਠ ਨੌ ਟਰੈਕਟਰ ਲੈਂਦੇ ਜੀ।
ਠੀਕ ਹੈ ਬਾਈ ਜੀ, ਤੇ ਲੋਨ ਵਗੈਰਾ ਦੀ ਫੈਸਿਲਿਟੀ?
ਹਾਂਜੀ। ਲੋਨ ਕਰਾ ਕੇ ਦੇ ਦਾਂਗੇ ਜੀ ਆਪਾਂ।
ਠੀਕ ਹੈ ਜੀ।
ਜੇ ਬੰਦੇ ਨੇ ਆਪ ਕਰਾਉਣਾ ਆਪ ਕਰਾ ਲਵੀਂ, ਆਪਾਂ ਕਰਾ ਕੇ ਦੇ ਦਾਂਗੇ ਜੀ।
ਠੀਕ ਹੈ ਜੀ, ਤੇ ਕਾਗਜ਼ ਪੱਤਰਾਂ ਦੇ ਬਾਈ ਜੀ?
ਹਾਂਜੀ, ਫੁੱਲ ਲੋਨ। ਇੱਕ ਨੰਬਰ ਟਰੈਕਟਰ ਹੁੰਦਾ, ਨੰਬਰ ਪੰਜਾਬ ਨੰਬਰ ਹੀ ਹੁੰਦਾ ਜੀ ਆਪਣੇ ਲਵੇ।
ਠੀਕ ਹੈ ਬਾਈ ਜੀ।
ਹਾਂਜੀ।
ਚਲੋ ਬਾਈ ਜੀ, ਆਪਾਂ ਪਹਿਲਾਂ ਗੱਲਬਾਤ ਕਰਾਂਗੇ ਮਹਿੰਦਰਾ।
ਇਹ ਪੰਜ ਸੌ ਪਚਾਸੀ ਹੈ ਜੀ, ਜਿਹੜਾ ਨਵਾਂ ਮਾਡਲ ਆ ਰਿਹਾ।
ਇਹ ਵੀ ਪੰਜ ਸੌ ਪਚਾਸੀ। ਠੀਕ ਹੈ ਜੀ, ਟੌਪ ਮਾਡਲ ਕਹਿ ਲਈਏ ਨਾ, ਤੇ ਮੂਹਰੇ ਘੋੜਾ ਬੰਪਰ ਲੱਗਿਆ ਹੋਇਆ ਹੈਗਾ।
ਹਾਂਜੀ, ਡੀ ਆਈ। ਹਾਂਜੀ ਹਾਂ,
ਠੀਕ ਹੈ ਜੀ, ਲੈ ਵੀ ਪੀਬੀ ਇਕੱਤੀ ਮਾਨਸਾ ਦਾ ਨੰਬਰ ਹੈਗਾ, ਫੁੱਲ ਟੌਪ ਮਾਡਲ ਹੈਗਾ ਤੇ ਵੱਡੇ ਹਿੱਸੇ ਵਾਲਾ ਵੀ ਕਹਿ ਦਿੱਤਾ ਜਾਂਦਾ ਹੈਗਾ। ਤੇ ਟਰਾਲੀ ਕੱਪੇ ਨੂੰ ਹੁਣ ਕਹਿੰਦੇ ਪੂਰਾ ਬੈਸਟ ਹੋਣ ਲੱਗ ਗਿਆ। ਤੇ ਮਾਡਲ ਬਾਈ ਜੀ ਇਹ?
ਤੇਈ ਮਾਡਲ ਹੈ ਜੀ।
ਲੈ ਵੀ ਫੁੱਲ ਟੌਪ ਮਾਡਲ, ਤੇਈ ਮਾਡਲ ਆ ਬਾਈ ਜੀ। ਤੇ ਟਾਇਰ ਟੱਪੇ ਤੱਕ ਵੀ ਨਾਲ ਦੀ ਨੇਗੇ।
ਨਾ ਸਾਰਾ ਕੋ ਨਾਲ ਦਾ ਜੀ, ਨਾਲ ਦਾ।
ਠੀਕ ਹੈ ਜੀ, ਚਲੋ ਵੀ ਬਾਕੀ ਚੈੱਕ ਕਰ ਲਓ, ਕੰਡੀਸ਼ਨ ਦਾ ਪੂਰਾ ਸਾਫ ਹੈਗਾ। ਤੇ ਇਹ ਚੱਲਿਆ ਬਾਈ ਜੀ ਸੱਤ ਸੌ ਅਠਾਨਵੇਂ ਘੰਟੇ। ਤੇ ਡਿਮਾਂਡ ਬਾਈ ਜੀ ਇਹਦੀ?
ਇਹ ਛੇ ਲੱਖ ਰੁਪਏ ਦੇ ਦਾਂਗੇ ਜੀ।
ਠੀਕ ਹੈ ਜੀ, ਲੈ ਵੀ ਬਾਕੀ ਚੈੱਕ ਕਰ ਲਓ ਕੰਡੀਸ਼ਨ, ਛੇ ਲੱਖ ਪੰਤਾਲੀ ਹਜ਼ਾਰ ਰੁਪਏ ਡਿਮਾਂਡ ਆ ਗਈ ਤੇ ਛੇ ਲੱਖ ਰੁਪਏ ਦਾ ਬਾਈਕ ਦਾ ਦੇ ਦਾਂਗੇ ਤੇ ਛੇ ਸਾਲ ਵਾਰੰਟੀ। ਤੇ ਅੱਗੇ ਹੈਗਾ ਬਾਈ ਜੀ Swaraj ਅੱਠ ਸੌ ਪਚਵੰਜਾ ਤੇ ਅਠਾਰਾਂ ਮਾਡਲ ਆ ਬਾਈ ਜੀ।
ਅਠਾਰਾਂ ਮਾਡਲ ਹੈ,
ਤੇ ਜਿਵੇਂ ਆਪਾਂ ਕਹੀਏ ਮੂਰੇ
ਤੇਲ ਵਾਲਾ ਬੰਪਰ ਲੱਗਿਆ।
ਤੇਲ ਵਾਲਾ ਬੰਪਰ ਲੱਗਿਆ ਆ ਤੇ ਬਿਨਾਂ ਦੇਗੀ ਚੁੱਲ੍ਹੇ ਵਾਲਾ। ਇਹ ਬਾਈ ਜੀ ਸਟਾਰਟਿੰਗ ਵਾਲਾ ਹੈਗਾ ਅਠਾਰਾਂ ਮਾਡਲ ਦੇ, ਫੋਰ ਸਟਾਰ ਹੈਗਾ, ਰਿਵਰਸ ਪੀਟੀ ਹੋ ਗਿਆ, ਪਾਵਰ ਸਟੀਅਰਿੰਗ ਹੈ, ਟੌਪ ਮਾਡਲ ਆ ਗਿਆ। ਤੇ ਟਾਇਰ ਕਿੰਨੇ ਦੁਬਾਰੇ ਦੇ?
ਟਾਇਰ ਨਾਲ ਦੇ ਦੁਬਾਰੇ ਦੇ, ਤੇ ਟਾਇਰ ਦੁਬਾਰੇ ਦੇ ਨੱਬੇ ਪੈਸੇ।
ਠੀਕ ਹੈ ਜੀ, ਲੈ ਵੀ ਟਾਇਰ ਦੁਬਾਰੇ ਦੇਣਗੇ।
ਹੂੰ
ਰੰਗ ਪੇਂਟ ਦਾ ਰੀਜਨ ਵਾਲਾ ਬਾਈ ਜੀ?
ਲੈ ਬੋਲ ਤਾਂ ਲਈਏ।
ਹਾਂ, ਰੰਗ ਨਾਲ ਦੀ ਨਾਲ ਦੀ।
ਰੰਗ ਪੇਂਟ ਦਾ ਰੇਨ ਵਾਲਾ ਬਾਈ।
ਠੀਕ ਹੈ ਜੀ, ਤੇ ਕੀ ਡਿਮਾਂਡ ਆ ਬਾਈ ਜੀ?
ਇਹਦਾ ਪੰਜ ਲੱਖ ਚਾਲੀ ਹਜ਼ਾਰ ਰੁਪਇਆ ਜੀ।
ਠੀਕ ਹੈ ਜੀ, ਤੇ ਮੌਕੇ ਤੇ
ਮੌਕੇ ਤੇ ਦੇ ਦਾਂਗੇ ਪੰਜ ਲੱਖ ਵੀਹ ਹਜ਼ਾਰ ਦਾ।
ਪੰਜ ਲੱਖ ਵੀਹ ਹਜ਼ਾਰ ਦਾ। ਤੇ ਲੋਕੇਸ਼ਨ ਬਾਈ ਜੀ?
ਲੋਕੇਸ਼ਨ ਵੀਰੇ ਰਤੀਆ।
ਠੀਕ ਹੈ ਜੀ, ਤੇ ਮੋਬਾਈਲ ਨੰਬਰ?
ਅਠਾਨਵੇਂ ਇੱਕ ਸੌ ਪਝੱਤਰ ਤਿਰਾਸੀ ਜ਼ੀਰੋ ਪਚਵੰਜਾ।
ਠੀਕ ਹੈ ਬਾਈ ਜੀ, ਚਲੋ ਵੀ ਬਾਕੀ ਚੈੱਕ ਕਰ ਲਓ।
ਹਾਂਜੀ।
ਤੇ ਪੰਜਾਬ ਨੰਬਰ ਹੈ ਬਾਈ ਜੀ, ਹਰਿਆਣੇ ਦਾ ਨੰਬਰ?
ਨਾ, ਹਰਿਆਣਾ ਨੰਬਰ ਆ, ਨਰਮਾਣਾ ਨੰਬਰ ਐਚ ਆਰ ਬੱਤੀ।
ਠੀਕ ਹੈ ਜੀ, ਨਰਮਾਣੇ ਦਾ।
ਐਨ ਓ ਸੀ ਮਿਲ ਜੂਗੀ, ਬੀਮਾ ਮਾਲਕ ਦਾ ਲੱਗੂਗਾ।
ਠੀਕ ਹੈ ਬਾਈ ਜੀ, ਧੰਨਵਾਦ ਬਾਈ ਜੀ। ਚਲੋ ਬਾਈ ਜੀ, ਅੱਗੇ ਕਰਦੇ ਹਾਂ ਸੋਨਾਲੀਕਾ ਸੱਤ ਸੌ ਪੰਜਾਹ ਵਾਲੇ ਬਾਰੇ ਗੱਲਬਾਤ। ਤੇ ਇਹ ਕਿੰਨੇ ਮਾਡਲ ਆ ਬਾਈ ਜੀ?
ਇਹ ਤੇਰਾਂ ਮਾਡਲ ਹੈ ਜੀ।
ਲੈ ਵੀ ਤੇਰਾਂ ਮਾਡਲ ਆ। ਕੰਡੀਸ਼ਨ ਚੈੱਕ ਕਰੋ ਬਈ ਟਰੈਕਟਰ ਦੀ, ਪੂਰਾ ਸਾਫ ਪਿਆ ਹੈਗਾ, ਆਲ ਓਰੀਜਨਲ ਹੀ ਆ ਬਾਈ ਜੀ। ਠੀਕ ਆ ਬਾਈ ਜੀ, ਸਾਈਡ ਗੇਅਰ ਆ ਗਿਆ, ਖੁੱਲੇ ਪਲੇਟਫਾਰਮ ਵਾਲਾ ਗਿਆ। ਤੇ ਟਾਇਰ ਬਾਈ ਜੀ ਇਹਦੇ?
ਟਾਇਰ ਨਵੇਂ ਜੀ, ਨੱਬੇ ਪੈਸੇ, ਪਚਾਨਵੇਂ ਪੈਸੇ।
ਠੀਕ ਠੀਕ ਹੈ, ਨੱਬੇ ਪਚਾਨਵੇਂ ਪੈਸੇ ਟਾਇਰ ਪੈਣ ਬਾਈ ਜੀ। ਕੰਡੀਸ਼ਨ ਦਾ ਵੀ ਪੂਰਾ ਸਾਫ ਪਿਆ ਹੈਗਾ। ਤੇ ਪੰਜਾਬ ਨੰਬਰ ਇਹ ਵੀ ਬਾਈ ਜੀ?
ਪੰਜਾਬ ਜੀ, ਪੰਜਾਬ।
ਠੀਕ ਹੈ ਜੀ, ਪੰਜਾਬ ਨੰਬਰ ਆ, ਪਾਵਰ ਸਟੀਅਰਿੰਗ ਆ, ਟੌਪ ਮਾਡਲ ਆ। ਤੇ ਇਹਦੀ ਡਿਮਾਂਡ ਬਾਈ ਜੀ?
ਚਾਰ ਲੱਖ ਰੁਪਏ ਜੀ।
ਤੇ ਲਓ ਬਾਈ, ਚਾਰ ਲੱਖ ਰੁਪਏ ਡਿਮਾਂਡ ਲੱਗੇ। ਕੰਡੀਸ਼ਨ ਦਾ ਤੁਸੀਂ ਚੈੱਕ ਕਰ ਲਓ ਬਾਈ ਜੀ, ਪੂਰਾ ਸਾਫ ਹੈਗਾ। ਤੇ ਲਾਸਟ ਕਿੱਥੇ ਤੱਕ ਛੱਡ ਦੋਗੇ ਬਾਈ ਜੀ, ਕਿੱਥੇ ਤੱਕ ਹੋ ਜਾਊਗਾ?
ਕਿੰਨੇ ਛੱਡ ਦੂੰਗੇ?
ਨੱਬੇ ਦਾ, ਤਿੰਨ ਲੱਖ ਨੱਬੇ ਹਜ਼ਾਰ ਦਾ।
ਤਿੰਨ ਲੱਖ ਨੱਬੇ ਹਜ਼ਾਰ ਦਾ।
ਮੰਗਦੇ ਚਾਰ ਪੰਦਰਾਂ।
ਠੀਕ ਹੈ, ਚਾਰ ਲੱਖ ਪੰਦਰਾਂ ਹਜ਼ਾਰ ਰੁਪਏ ਡਿਮਾਂਡ ਆ, ਪੰਜਾਬ ਨੰਬਰ ਆ। ਤੇ ਅੱਗੇ ਹੈਗਾ ਬਾਈ ਜੀ ਸੋਨਾਲੀਕਾ ਵਰਲਡਟਰੈਕ ਸੱਠ ਆਰ ਐਕਸ ਵਾਲਾ, ਤੇ ਜਿਹਦੀ ਡਿਮਾਂਡ ਬਹੁਤ ਜ਼ਿਆਦਾ ਹੈਗਾ, ਖੁੱਲੇ ਪਲੇਟਫਾਰਮ ਵਾਲਾ ਹੈਗਾ, ਟੌਪ ਮਾਡਲ ਆ ਗਿਆ ਜੀ ਬਾਈ ਜੀ। ਤੇ ਇਹ ਕਿੰਨੇ ਮਾਡਲ ਆ ਬਾਈ ਜੀ?
ਇਹ ਚੌਦਾਂ ਜੀ।
ਚੌਦਾਂ ਮਾਡਲ ਆ, ਪਾਵਰ ਸਟੀਅਰਿੰਗ ਆ। ਤੇ ਟਾਇਰ ਬਾਈ ਜੀ?
ਟਾਇਰ ਨਾਲ ਦੀ ਸੱਠ ਪਏ ਜੀ।
ਠੀਕ ਹੈ ਜੀ, ਨਾਲ ਦੇ ਟਾਇਰ ਨੇ ਬਾਈ ਜੀ, ਮਗਰ ਲੈ ਨੇ ਪੈਂਟ।
ਸੱਠ ਪੈਸੇ ਟਾਇਰ ਆ।
ਠੀਕ ਹੈ ਜੀ। ਤੇ ਅਗਲੇ ਬਾਈ ਜੀ?
ਅਗਲੇ ਵੀ ਸੱਠ ਪੈਸੇ।
ਠੀਕ ਹੈ ਜੀ। ਤੇ ਇਹਦੀ ਡਿਮਾਂਡ ਬਾਈ?
ਤਿੰਨ ਸਪੀਡ ਆ, ਚੇਂਜਰ ਲੱਗਿਆ ਹੋਇਆ।
ਤਿੰਨ ਸਪੀਡ ਚ ਲੈ ਵੀ, ਤਿੰਨ ਸਪੀਡ ਹੈਗਾ, ਚੇਂਜਰ ਵਾਲਾ ਟਰੈਕਟਰ ਹੈਗਾ ਤੇ ਟੌਪ ਮਾਡਲ ਚ ਆ ਗਿਆ।
ਹਾਂ, ਚੇਂਜਰ ਲੱਗਿਆ ਹੋਇਆ।
ਤੇ ਇਹਦੀ ਡਿਮਾਂਡ ਬਾਈ?
ਸਵਾ ਚਾਰ।
ਸਵਾ ਚਾਰ ਲੱਖ ਰੁਪਏ ਡਿਮਾਂਡ ਆ। ਤੇ ਮਾਨਤਾਨ ਬਾਈ ਕਿੰਨੇ ਤੱਕ ਛੱਡ ਦਾਂਗੇ?
ਚਾਰ ਪੰਤਾਲੀ ਮੰਗਦੇ, ਸਵਾ ਚਾਰ ਦੇ ਦਾਂਗੇ।
ਠੀਕ ਹੈ ਜੀ। ਤੇ ਅੱਗੇ ਹੈਗਾ ਬਾਈ ਜੀ ਪ੍ਰੀਤ ਸੱਠ ਉਣੰਜਾ।
ਪ੍ਰੀਤ ਸੱਠ ਉਣੰਜਾ, ਇੱਕੀ ਮਾਡਲ।
ਤੇ ਲਓ ਬਈ, ਚੈੱਕ ਕਰੋ ਟਰੈਕਟਰ ਦੀ ਕੰਡੀਸ਼ਨ। ਤੇ ਇੱਕ ਬਾਈ ਜੀ ਗ੍ਰੀਨ ਕਲਰ ਚ ਆ ਜਾਂਦਾ ਹੈਗਾ ਤੇ ਹੈਗਾ ਬਲੂ ਕਲਰ ਵਾਲਾ। ਤੇ ਮਾਡਲ ਬਾਈ ਜੀ?
ਇੱਕੀ ਮਾਡਲ ਹੈ ਜੀ।
ਠੀਕ ਹੈ ਜੀ, ਇੱਕੇ ਮਾਡਲ ਆ ਬਾਈ ਜੀ ਤੇ ਪੰਜਾਬ ਨੰਬਰ ਆ। ਟਾਇਰ ਟੱਪੇ ਜੀ ਨਾਲ ਦੀ ਨੇ ਬਾਈ ਜੀ ਇਹਦੇ ਵੀ?
ਸਾਰਾ ਕੁਝ ਨਾਲ ਦੇ, ਪਚਾਨਵੇਂ ਪੈਸੇ ਟਾਇਰ ਆ ਜੀ ਨਾਲ ਦੇ। ਸਾਢੇ ਅੱਠ ਸੌ ਘੰਟਾ ਚੱਲਿਆ ਜੀ।
ਠੀਕ ਹੈ ਜੀ, ਸਾਢੇ ਕੁ ਅੱਠ ਸੌ।
ਹਾਂ,
ਠੀਕ ਹੈ ਜੀ, ਸਾਢੇ ਕੁ ਅੱਠ ਸੌ ਘੰਟੇ ਚੱਲਿਆ, ਫਸਟ ਕੁਆਲਿਟੀ ਦੇ ਬਾਈ ਜੀ।
ਫਸਟ ਪਾਰਟੀ, ਲੁਧਿਆਣਾ ਨੰਬਰ ਪੀ ਬੀ ਇਕਾਨਵੇਂ।
ਠੀਕ ਠੀਕ ਹੈ, ਲੁਧਿਆਣੇ ਦਾ ਨੰਬਰ ਆ ਬਾਈ ਜੀ, ਸਰਕਾਰੀ ਨੰਬਰ ਪਲੇਟਾਂ ਲੱਗੇ ਹੋਏ ਨੇ। ਬਾਕੀ ਚੈੱਕ ਕਰ ਲਓ ਬਾਈ ਜੀ, ਤੇ ਓਰੀਜਨਲ ਹੀ ਆ ਬਾਈ ਜਿੰਨਾ ਵੀ ਹੈਗਾਗਾ ਫਸਟ ਕੁਆਲਿਟੀ ਦਾ। ਤੇ ਇਹਦੀ ਡਿਮਾਂਡ ਬਾਈ ਜੀ?
ਇਹ ਚਾਰ ਪਚਾਨਵੇਂ ਮੰਗਦੇ ਜੀ।
ਠੀਕ ਹੈ ਜੀ। ਤੇ ਮੌਕੇ ਤੇ ਕਿੰਨੇ ਦੇ ਛੱਡ ਦੋਗੇ ਬਾਈ ਜੀ?
ਪੰਜ ਚਾਰ ਘੱਟ ਕਰ ਲਾਂਗੇ।
ਠੀਕ ਹੈ ਜੀ, ਇਹ ਵੀ ਬਾਕੀ ਮੌਕੇ ਤੇ ਮਾਨਤਾਨ ਹੋ ਜਾਊਗਾ। ਕੰਡੀਸ਼ਨ ਤੁਸੀਂ ਚੈੱਕ ਕਰ ਲਓ ਬਈ ਟਰੈਕਟਰ ਦੀ, ਪੂਰਾ ਓਕੇ ਰਿਪੋਰਟ ਪਿਆ ਹੈਗਾ ਤੇ ਮੈਨੂੰ ਲੱਗਦਾ ਹਜੇ ਤੱਕ ਤਾਂ ਸਰਵਿਸ ਵਗੈਰਾ ਹੋਈ ਹੋਈ ਹੈ ਨਾ। ਠੀਕ ਹੈ ਜੀ, ਬਾਕੀ ਲਓ ਵੀ ਚੈੱਕ ਕਰ ਲਓ, ਕੰਡੀਸ਼ਨ ਦਾ ਪੂਰਾ ਐਨ ਓਕੇ ਰਿਪੋਰਟ ਪਿਆ ਹੈਗਾ। ਤੇ ਇੱਕ ਏਜੰਸੀ ਜਾ ਕੇ ਟਰਾਈ ਮਾਰਿਓ ਤੇ ਇੱਕ ਟਰਾਈ ਇਹ ਟਰੈਕਟਰ ਦੀ ਮਾਰ ਲਿਓ, ਕੋਈ ਫਰਕ ਨਹੀਂ ਨਜ਼ਰ ਆਊਗਾ। ਤੇ ਅਗਲਾ ਬਾਈ ਜੀ? ਚਲੋ ਬਾਈ ਜੀ, ਅੱਗੇ ਆਏਗਾ ਝੋਟਾ ਟਰੈਕਟਰ, ਝੋਟੇ ਗੇਅਰ ਵਾਲਾ, ਟੀ ਟਵੰਟੀ ਵਾਲਾ ਤੇ ਸੱਠ ਪਚਵੰਜਾ, ਸੱਠ ਹਾਊਸ ਪਾਵਰ ਦਾ।
ਸੱਠ ਐਚ ਪੀ ਟਰੈਕਟਰ ਆ, ਸੱਠ ਹਾਰਸ ਪਾਵਰ ਹੈ ਜੀ।
ਚਲੋ ਵੀ ਬਾਕੀ ਚੈੱਕ ਕਰ ਲਓ ਬਾਈ ਜੀ, ਕਲਾਸਿਕਲ ਪ੍ਰੋ ਵਾਲਾ ਆ ਗਿਆ ਬਾਈ ਜੀ।
ਉਹ ਮਰਗਾੜ ਤੇ ਸਟਿੱਕਰ ਲੱਗਾ ਸੱਠ ਐਚ।
ਠੀਕ ਹੈ ਜੀ, ਇਹ ਵੀ ਸੱਠ ਐਚ ਪੀ ਵਾਲਾ ਤੇ ਟੌਪ ਮਾਡਲ ਟਰੈਕਟਰ ਆ ਬਾਈ ਜੀ, ਤੇ ਜਿਹਦੀ ਇਹਦੀ ਡਿਮਾਂਡ ਵੀ ਬਹੁਤ ਜ਼ਿਆਦਾ ਆ ਗਈ। ਤੇ ਮਾਡਲ ਬਾਈ ਜੀ?
ਵੀਹ ਮਾਡਲ ਹੈ ਜੀ।
ਵੀਹ ਮਾਡਲ ਹੈਗਾ।
ਹਾਂਜੀ।
ਤੇ ਲਓ ਬਾਈ ਜੀ, ਟਾਇਰ ਬਾਈ ਜੀ?
ਟਾਇਰ ਪਚਾਸੀ ਪੈਸੇ ਜੀ ਨਾਲ ਦੇ।
ਨਾਲ ਦੇ।
ਹਾਂਜੀ।
ਤਾਂ ਵੀ ਨਾਲ ਦੇ ਪਚਾਸੀ ਪੈਸੇ ਟਾਇਰ ਨੇਗੇ, ਖੁੱਲੇ ਪਲੇਟਫਾਰਮ ਵਾਲਾ ਗਾ। ਤੇ ਵੀ ਬਾਕੀ ਚੈੱਕ ਕਰ ਲਓ ਬਾਈ ਜੀ। ਤੇ ਰੰਗ ਪੇਂਟ ਦਾ ਬਾਈ ਜੀ?
ਜੈਨੂਅਨ ਆ ਜੀ।
ਸਾਰਾ ਓਰੀਜਨਲ ਹੈਗਾ।
ਹਾਂਜੀ ਹਾਂ।
ਠੀਕ ਹੈ ਜੀ। ਤੇ ਪੰਜਾਬ ਨੰਬਰ ਇਹ ਵੀ ਬਾਈ ਜੀ?
ਪੰਜਾਬ ਜੀ, ਪੰਜਾਬ।
ਠੀਕ ਹੈ, ਪੰਜਾਬ ਨੰਬਰ ਆ, ਕਨੋਪੀ ਛਾਤਰੀ ਲੱਗੀ ਹੋਈ ਆ ਕੰਪਨੀ ਵੱਲੋਂ। ਤੇ ਬਾਕੀ ਕੰਡੀਸ਼ਨ ਚੈੱਕ ਕਰ ਲਓ ਬਾਈ ਜੀ, ਪੂਰਾ ਓਕੇ ਰਿਪੋਰਟ ਚ ਹੈਗਾ ਤੇ ਸੋਲਾਂ ਦੇ ਟਾਇਰਾਂ ਚ ਬਾਈ ਜੀ। ਲਓ ਬਾਈ ਜੀ, ਚੈੱਕ ਕਰੋ ਬਾਈ ਜੀ। ਤੇ ਇਹਦੀ ਡਿਮਾਂਡ ਬਾਈ ਜੀ?
ਇਹ ਛੇ ਅੱਸੀ ਮੰਗਦੇ ਆ ਜੀ।
ਠੀਕ ਹੈ ਜੀ। ਤੇ ਮੌਕੇ ਤੇ ਬਾਈ ਜੀ?
ਮੌਕੇ ਤੇ ਛੇ ਲੱਖ ਪੈਂਹਠ ਹਜ਼ਾਰ ਦਾ ਜੀ।
ਛੇ ਲੱਖ ਪੈਂਹਠ ਹਜ਼ਾਰ ਦਾ ਟਰੈਕਟਰ ਬਾਈ ਜੀ।
ਪੈਂਹਠ ਹਜ਼ਾਰ ਦਾ, ਹਾਂਜੀ।
ਕੰਡੀਸ਼ਨ ਦਾ ਚੈੱਕ ਕਰ
ਉਹ ਛੋਟੀ ਵੀਡੀਓ ਦੇਖ ਕੇ ਆਉਂਦਾ, ਪੰਜ ਹਜ਼ਾਰ ਹੋਰ ਲੈਸ।
ਲੈ ਵੀ, ਪੰਜ ਹਜ਼ਾਰ ਰੁਪਇਆ ਹੋਰ ਲੈਸ ਹੋ ਜਾਊਗਾ ਬਾਈ ਕਹਿੰਦਾ। ਤੇ ਬਾਕੀ ਤੁਸੀਂ ਪੱਟੇ ਪੁੱਟੇ ਵਗੈਰਾ ਦੇਖ ਸਕਦੇ ਬਾਈ ਜੀ, ਅਜੇ ਤੱਕ ਪੂਰੇ ਸਾਫ਼ ਪਈ ਹੈਗੇ ਤੇ ਸਮਾਈ ਚ ਚੱਲਿਆ ਹੋਇਆ ਟਰੈਕਟਰ ਕਹਿ ਲਈਏ ਇਹਨੂੰ ਆਪਾਂ। ਤੇ ਅੱਗੇ ਬਾਈ ਜੀ?
ਇਹ ਚੌਦਾਂ ਮਾਡਲ ਅੱਠ ਸੌ ਪੰਜਾਹ।
ਲੈ ਵੀ ਅੱਗੇ ਆ ਗਿਆ ਅੱਠ ਸੌ ਪਚਵੰਜਾ, ਪੰਜਾਬ ਦੀ ਸ਼ਾਨ। ਤੇ ਲੋ ਬਾਈ ਜੀ, ਬਹੁਤ ਜ਼ਿਆਦਾ ਅੱਜ ਕੱਲ੍ਹ ਡਿਮਾਂਡ ਰਹਿੰਦੀ ਕਿ ਅੱਠ ਸੌ ਪਚਵੰਜਾ ਦੀ, reverse P T O, power steering, top model ਚ ਆ ਗਿਆ। ਬਾਕੀ ਐਂਪ ਪੰਪ ਲੱਗਿਆ ਨਾਲ ਹੀ ਦੇਊਂਗੇ।
ਸਾਰਾ ਕੁਝ ਨਾਲ ਹੀ, ਜਿਵੇਂ ਖੜਾ ਹੀ ਦੇਣਾ।
ਠੀਕ ਹੈ ਜੀ। ਲੈ ਬਈ, ਜਿਵੇਂ ਖੜਾ ਕਾ ਬਾਈ ਕਹਿੰਦਾ ਐਂ ਦੇਣਾਗਾ। ਪੀਬੀ ਤੇਰਾਂ ਸੰਗਰੂਰ ਦਾ ਨੰਬਰ ਆ। ਤੇ ਬਾਕੀ ਦੇਖ ਸਕਦੇ ਨੇ ਬਾਈ ਜੀ, ਨੋਕੀ ਵਗੈਰਾ ਵੀ ਲੱਗੀ ਹੋਈ ਆ। ਤੇ ਟਾਇਰ ਬਾਈ ਜੀ ਕਿੰਨੇ ਕੁ ਪੈਸੇ ਪਏ ਬਾਈ ਇਹਦੇ?
ਟਾਇਰ ਅੱਸੀ ਪੈਸੇ ਹੈ ਜੀ।
ਠੀਕ ਹੈ ਜੀ, ਪਚੱਤਰ ਅੱਸੀ ਪੈਸੇ ਟਾਇਰ ਪੈਣਗੇ। ਫਸਟ ਕੁਆਲਿਟੀ ਦਾ ਬਾਈ ਜੀ, ਸੈਕੰਡ ਦਾ?
ਫਸਟ ਜੀ।
ਠੀਕ ਹੈ ਜੀ, ਚੌਦਾਂ ਮਾਡਲ ਹੈ ਤੇ ਡਿਮਾਂਡ ਬਾਈ ਜੀ?
ਪੰਜ ਪੰਦਰਾਂ ਮੰਗਦੇ ਆ ਜੀ।
ਠੀਕ ਹੈ ਜੀ, ਤੇ ਵੀ ਪੰਜ ਲੱਖ ਪੰਦਰਾਂ ਹਜ਼ਾਰ ਰੁਪਏ ਡਿਮਾਂਡ ਆ। ਬਾਕੀ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ ਬਾਈ ਜੀ, ਪੂਰਾ ਸਾਫ ਪਿਆ ਹੈਗਾ। ਤੇ ਮੇਨ ਲੋਕੇਸ਼ਨ ਬਾਈ ਜੀ barnala ਏਰੀਆ।
barnala. ਹਾਂਜੀ।
ਠੀਕ ਹੈ ਜੀ, ਤੇ ਕਿੰਨੇ ਕੁ ਹੋਰ ਵੀ ਟਰੈਕਟਰ ਅਵੇਲੇਬਲ ਹੁੰਦੇ ਬਾਈ ਜੀ?
ਹੋਰ ਦੁਕਾਨ ਤੇ ਖੜੇ ਹੁੰਦੇ ਜੀ ਆਪਣਾ।
ਠੀਕ ਹੈ ਜੀ, ਤੇ ਸ਼ੋਰੂਮ ਕਿੱਥੇ ਪੈ ਜਾਂਦਾ ਬਾਈ ਆਪਣਾ?
ਸ਼ੋਰੂਮ ਜਦੋਂ ਧਨੌਲੇ ਨੂੰ ਜਾਂਦੇ ਆ ਬਰਨਾਲੇ ਤੋਂ, ਮੇਨ ਰੋਡ ਦੇ ਉੱਪਰ ਹੀ ਆ।
ਠੀਕ ਹੈ ਜੀ। ਠੀਕ ਹੈ ਜੀ। ਤੇ Sidhu sale purchase ਆ ਜਾਂਦਾ।
ਹੂੰ ਸਿੱਧੂ sale purchase tractor. ਹਾਂ
ਠੀਕ ਹੈ ਬਾਈ ਜੀ, ਜਿਵੇਂ ਆਪਾਂ ਗਰਚਾ ਰੋਡ ਕਰਨੀ ਹੈ ਜਿਹੜਾ ਉਹ।
ਹਾਂ ਹਾਂ ਗਰਚਾ ਰੋਡ ਦੇ ਨੇੜੇ ਆ।
ਠੀਕ ਹੈ, ਗਰਚਾ ਰੋਡ ਦੇ ਨੇੜੇ ਗਰੇਵਾਲ ਪੈਲਸ ਦੇ ਕੋਲ, ਮੇਨ ਰੋਡ ਦੇ ਉੱਪਰ ਜਿੱਥੇ ਗਰੇਵਾਲ ਨੂੰ ਮੁੜਦਾ ਗਾ।
ਸਿੱਧੂ ਨਹੀਂ, ਮੇਨ ਰੋਡ ਦੇ ਉੱਪਰ। ਹਾਂ ਹਾਂ ਹਾਂ।
ਠੀਕ ਹੈ ਬਾਈ ਜੀ, ਠੀਕ ਹੈ ਬਾਈ ਜੀ, ਧੰਨਵਾਦ, ਗੱਲ ਕਰਕੇ ਬਹੁਤ ਵਧੀਆ ਲੱਗਿਆ। ਲਓ ਬਾਈ ਜੀ, ਵੀਡੀਓ ਕਿਵੇਂ ਲੱਗੀ ਲਾਈਕ ਕਰਦੇ, ਕਮੈਂਟ ਕਰਦੇ, ਚੈਨਲ ਨੂੰ ਕਰ ਲਓ ਫੋਲੋ।
ਆ ਲੈ ਜਾ।
ਧੰਨਵਾਦ।